ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਹਾਂਜੀ।
ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਆਪਾਂ ਇੱਕ ਗੱਲ ਕਰਦੇ ਆਂ, ਕਹਿੰਦੇ ਨਾ ਜਿਹੜਾ ਬੰਦਾ ਡਰੂ ਹੁੰਦਾ ਹਨਾ, ਬੰਦਾ ਕੌਣ ਮਾਰਦਾ ਹੁੰਦਾ ਪਤਾ?
ਹਾਂਜੀ। ਹਾਂਜੀ।
ਜਾਂ ਤਾਂ ਜਮਾਂ ਹੀ ਦਲੇਰ ਹੁੰਦਾ ਹੈ।
ਹਾਂਜੀ।
ਤੇ ਜਾਂ ਜਮਾਂ ਹੀ ਡਰੂ ਹੁੰਦਾ।
ਜਾਂ ਜਮਾਂ ਹੀ ਡਰੂ ਹੁੰਦਾ ਜੀ।
ਜੇ ਡਰੂ ਮਾਰ ਜੇ, ਬਾਅਦ ਚੋਂ ਇੰਨਾ ਕੁ ਦਲੇਰ ਹੋ ਜਾਂਦਾ ਹੈ, ਰਹੇ ਰੱਬ ਦਾ ਨਾਂ।
ਓਹੋ ਜੀ।
ਹਾਂ, ਸਾਡੇ ਨਾਲ ਹੁੰਦਾ ਸੀ ਮੁੰਡਾ ਵੀਰ ਜੀ।
ਹਾਂਜੀ।
ਅੱਜ ਕੱਲ੍ਹ ਕੈਨੇਡਾ 'ਚ ਹੈ।
ਠੀਕ ਹੈ ਜੀ।
ਤੇ ਅਸੀਂ ਨਾ ਲੜਨ ਚਲੇ ਗਏ।
ਹਾਂਜੀ।
ਕਿਤੇ, ਹਾਸੇ ਵਾਲੀ ਗੱਲ ਹੀ ਆ।
ਠੀਕ ਹੈ ਜੀ, ਠੀਕ ਆ।
ਤੇ ਉਹ ਕਦੇ ਕਿਸੇ ਨੇ ਗਾਲਾਂ ਗੂਲਾਂ ਕੱਢੀਆਂ ਸੀ ਆਪਾਂ ਨੂੰ।
ਹਾਂਜੀ।
ਤੇ ਅਸੀਂ ਲੜਨ ਚਲੇ ਗਏ ਤੇ ਉਹਦੇ ਲੱਫੜ ਮਾਰਦਾ ਉਹਦੇ ਹੀ ਇਹ ਹੀ। ਤੂੰ ਸਾਲਿਆ ਬਾਈ ਨੂੰ ਕੀ ਕਿਹਾ ਸੀ?
ਠੀਕ ਆ।
ਚੱਜ ਨਾਲ ਮਾਰ, ਹੌਲਾ ਜਿਹਾ ਕੀ ਪਾਈ ਜਾਂਦਾ ਓਏ।
ਹਾਂਜੀ।
ਨਹੀਂ, ਮੈਂ ਤਾਂ ਐਂ ਹੀ ਮਾਰਦਾ ਹੁੰਦਾ। ਮੈਂ ਕਿਹਾ ਐਂ ਨਹੀਂ ਮਾਰਦਾ ਤਾਂ ਪਾਸੇ ਹਟੀਂ।
ਹਾਂ।
ਮੈਂ ਉਹਦਾ ਲਫੇੜਾ ਛੱਡਿਆ, ਉਹ ਕੰਧ 'ਚ ਵੱਜਿਆ ਤੈਨੇ ਦੀ ਜਾ ਕੇ। ਮੈਂ ਕਿਹਾ ਐਂ ਮਾਰੀਦਾ ਹੁੰਦਾ, ਐਂ ਤਾਂ ਮਰ ਜੂ ਕਹਿੰਦਾ।
ਐਂ ਤਾਂ ਮਰ ਜੂ।
ਹਾਂ।
ਹਾਂ।
ਬਾਬਾ, ਉਹ ਨਾ ਸਹੁਰਿਆਂ ਨੇ ਵਿਆਹ ਹੋ ਗਿਆ ਉਹਦਾ।
ਠੀਕ ਹੈ ਜੀ।
ਪਹਿਲਾਂ ਤਾਂ ਉਹ ਲੱਗ ਗਿਆ ਨਸ਼ੇ, ਸ਼ੀਸ਼ੀਆਂ ਤੇ ਲੱਗ ਗਿਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਖਰਾਬ ਹੋ ਗਿਆ ਕੰਮ।
ਹਾਂਜੀ।
ਤੇ ਬਹੁਤ ਦੁੱਖਾਂ ਨਾਲ ਘਰੇ ਪੈਦਾ ਹੋਇਆ ਬੱਚਾ ਸੀ।
ਠੀਕ ਹੈ ਜੀ।
ਤੇ ਚਲੋ, ਉਧਰੋਂ ਮਾੜਾ ਜਿਹਾ ਮੁੜਿਆ ਤਾਂ ਵਿਆਹ ਹੋ ਗਿਆ।
ਹਾਂਜੀ।
ਤੇ ਬਾਬਾ ਜੀ, ਘਰ ਵਾਲੀ ਨੇ ਜਮਾਂ ਹੀ ਬਾਂਹ ਤੇ ਹੀ ਟੰਗ ਤਾ।
ਠੀਕ ਹੈ ਜੀ।
ਜਮਾਂ ਹੀ।
ਠੀਕ।
ਮਤਲਬ ਕਿ ਯਾਰ ਇੰਨਾ ਸਤਾਇਆ, ਛੱਡ ਹੀ ਗੱਲ।
ਠੀਕ ਹੈ ਜੀ।
ਪਿਆਰ ਇੰਨਾ ਕਰੇ ਉਹਨੂੰ, ਹੱਦੋਂ ਹੀ ਪਰੇ।
ਠੀਕ ਹੈ ਜੀ।
ਕਹਿੰਦਾ ਮੈਂ ਬਚਦਾ ਨਹੀਂ ਉਹਦੇ ਬਿਨਾਂ। ਉਹ ਕਹਿੰਦੀ ਮੈਂ ਤਲਾਕ ਲੈਣਾ।
ਹੈਂ?
ਕਹਿੰਦਾ ਮੈਂ ਤਲਾਕ ਤਾਂ ਦੇ ਦੂੰਗਾ, ਪਰ ਮਾਰੂੰਗਾ ਸਾਰਾ ਟੱਬਰ ਇਹਨਾਂ ਦਾ।
ਠੀਕ ਹੈ ਜੀ।
ਮੈਂ ਕਰੀ ਜਾਣਾ, ਭਕਾਈ ਕਰਦਾ।
ਹਾਂਜੀ।
ਕਿਹੜਾ ਟੱਬਰ ਮਾਰਨਾ ਇਹਨੇ, ਹਨਾ? ਤੇ ਇੱਕ ਦਿਨ ਵੀ ਪੂਰੀ ਤਿਆਰੀ ਕਰ ਲਈ।
ਹਾਂਜੀ।
ਕਹਿੰਦਾ ਬਾਬਾ ਜੀ ਵੀ ਆਪਾਂ ਰੈਕੀ ਕਰੀਏ।
ਹਾਂਜੀ।
ਉਹ ਜਗਰਾਉਂ ਰਹਿੰਦੇ।
ਠੀਕ ਹੈ ਜੀ।
ਇਹਦਾ ਕੰਜਰ ਦਾ ਚੱਕਿਆ ਕੱਟਾ ਤੇ ਸੱਚੀ ਉੱਠ ਗਿਆ ਬਈ।
ਠੀਕ ਹੈ ਜੀ।
ਇੱਕ ਨਾਲ ਜਵਾਕ ਜੇ ਨੂੰ ਲੈ ਗਿਆ।
ਹਾਂਜੀ।
ਸਾਨੂੰ ਪਤਾ ਲੱਗ ਗਿਆ ਵੀ ਗਿਆ।
ਹਾਂਜੀ।
ਇਹ ਮੈਨੂੰ ਕਹਿੰਦੇ ਨਹੀਂ ਆਏ ਆ ਜਮਾਂ। ਮੈਂ ਕਿਹਾ ਛੱਡੋ ਤੁਸੀਂ। ਉਹ ਇੰਨਾ ਕੁ ਪਿਆਰ ਕਰਦਾ, ਉਹਨੇ ਤਲਾਕ ਲੈਣਾ, ਉਹ ਤਲਾਕ ਦੇ ਕੇ ਰਾਜੀ ਨਹੀਂ, ਉਹਨੂੰ ਆਏਂ ਹੋਰ ਨਾਲ ਵਿਆਹ ਕਰਾਊ, ਉਹ ਜਰਦਾ ਨਹੀਂ, ਉਹਨੇ ਮਾਰ ਦੇਣੇ।
ਠੀਕ ਹੈ ਜੀ।
ਠੀਕ ਹੈ, ਚਾਹੇ ਕਿਸੇ ਨੂੰ ਮਾਰ ਦੇ ਘਰੇ ਉਹਨਾਂ ਦੇ।
ਹਾਂਜੀ।
ਆਪਾਂ ਆਪਦੀ ਬਚਤ ਕਰੋ।
ਸਹੀ ਗੱਲ ਆ।
ਜਦੋਂ ਉਹ ਫੂਲੇ ਵਾਲਾ ਟੱਪ ਗਿਆ ਤੇ ਮੈਂ ਨਿਹਾਲੇ ਵਾਲੇ ਥਾਣੇ ਫੋਨ ਮਾਰਿਆ, ਮੈਂ ਕਿਹਾ ਜੀ ਐਂ ਕਰਕੇ ਆਹ ਗੱਲ ਆ ਵੀ ਬੰਦਾ ਮਾਰਨ ਗਿਆ ਕਿਸੇ ਨੂੰ ਤੇ ਤੁਸੀਂ ਫੂਲੇ ਵਾਲੇ ਨਾਕਾ ਲਾ ਕੇ ਫੜ ਲਓ।
ਠੀਕ ਹੈ ਜੀ।
ਉੱਥੋਂ ਤਾਂ ਉਹ ਲੰਘ ਗਿਆ।
ਠੀਕ ਹੈ ਜੀ।
ਤੇ ਜਦੋਂ ਉਹ ਜਗਰਾਉਂ ਪਹੁੰਚ ਗਿਆ, ਸਾਨੂੰ ਪਤਾ ਲੱਗ ਗਿਆ ਵੀ ਜਗਰਾਉਂ 'ਚ ਵੜ ਗਿਆ। ਉਦੋਂ ਮੈਂ ਜਗਰਾਉਂ ਫੋਨ ਮਾਰਤਾ, ਮੈਂ ਕਿਹਾ ਜੀ ਐਂ ਕਰਕੇ ਫਲਾਨੀ ਜਗ੍ਹਾ ਬੰਦਾ ਕਤਲ ਕਰਨ ਆਇਆ ਵੀ ਫੜੋ।
ਹਾਂਜੀ।
ਸਾਡਾ ਹੀ ਹੈ।
ਠੀਕ ਹੈ।
ਉਦੋਂ ਨੂੰ ਉਹ ਘਰੇ ਵੜ ਗਿਆ।
ਉਦੋਂ ਨੂੰ ਘਰੇ ਵੜ ਗਿਆ।
ਬਾਬਾ ਉਹਨੇ ਮਾਰਿਆ ਠਾਹ ਦੇਣੇ ਜਾ ਕੇ ਕੱਟਾ, ਬੁੜੀ ਠੋਕਤੀ ਉਹਨਾਂ ਦੀ।
ਬੁੜੀ ਠੋਕਤੀ।
ਹੋਰ ਜਵਾਕ ਸੀ ਛੋਟਾ ਜਿਹਾ, ਉਹ ਲੁੱਕ ਗਿਆ।
ਹਾਂਜੀ।
ਘਰ ਵਾਲੀ ਦੇ ਮਾਰਨ ਲੱਗਿਆ, ਤਰਸ ਆ ਗਿਆ, ਮਾਰੀ ਫੇਰ।
ਮਾਰੀ ਫੇਰ ਨਹੀਂ।
ਫੇਰ ਭੱਜ ਗਿਆ।
ਫੇਰ ਭੱਜ ਗਿਆ।
ਭੱਜ ਗਿਆ ਤੇ ਲੁੱਕ ਗਿਆ।
ਠੀਕ ਹੈ ਜੀ।
ਵਿਪਤਾ ਪੈ ਗਈ ਸਾਡੇ ਤੇ।
ਠੀਕ ਹੈ।
ਸਾਰਿਆਂ ਤੇ। ਮੈਂ ਵਿੱਚੇ, ਸਾਡਾ ਪ੍ਰਾਹੁਣਾ ਵਿੱਚ, ਇੱਕ ਬਿੰਦਰ ਸੀ ਮੁੰਡਾ ਉਹ।
ਹਾਂਜੀ।
ਉਹ ਸਰਕਾਰੀ ਡਿਊਟੀ ਤੇ ਸੀ, ਹਨਾ।
ਠੀਕ ਹੈ ਜੀ।
ਪੁਲਿਸ ਨੂੰ ਇਹ ਹੋ ਗਿਆ ਵੀ ਚੱਕਾਂਗੇ ਤਾਰੀ ਨੂੰ ਵੀ, ਪਹਿਲਾਂ ਉਹਨੂੰ ਫੜ ਲਈਏ ਇਹਦੇ ਥਰੂ।
ਇਹਦੇ ਥਰੂ।
ਤੇ ਮੈਂ ਫੋਨ ਫਾਨ ਲਾ ਕੇ ਬਸ਼ਕਾਰਿਆ, ਮੈਂ ਕਿਹਾ ਤੂੰ ਹੈ ਕਿੱਥੇ ਆ? ਮੈਂ ਕਹਿੰਦਾ ਚੰਡੀਗੜ੍ਹ ਹੈ।
ਕਹਿੰਦਾ।
ਆਪਣੇ ਵਾਲੇ ਫਲਾਨੇ ਮੁੰਡਿਆਂ ਕੋਲੇ ਆ। ਮੈਂ ਕਿਹਾ ਤੂੰ ਆ ਮੇਰੇ ਕੋਲੇ। ਕਹਿੰਦਾ ਤੂੰ ਆ ਜਾ ਮੇਰੇ ਕੋਲੇ, ਮੈਨੂੰ ਬਹੁਤ ਡਰ ਲੱਗਦਾ।
ਕਹਿੰਦਾ।
ਮੈਂ ਕਿਹਾ ਮੈਂ ਆਉਣਾ।
ਹਾਂਜੀ।
ਅਸੀਂ ਪੁਲਿਸ ਨਾਲ ਲੈ ਕੇ ਚਲੇ ਗਏ ਤੇ ਚਲੋ ਆ ਗਿਆ।
ਠੀਕ ਹੈ ਜੀ।
ਜਦੋਂ ਉਹਨੇ ਪੁਲਿਸ ਦੇਖੀ, ਮੈਨੂੰ ਫੜ ਕੇ ਖੜ ਗਿਆ। ਕਹਿੰਦਾ ਨਾ ਤੂੰ ਨਾਲ ਚੱਲੇਗਾ ਤਾਂ ਚੱਲੂੰਗਾ। ਮੈਂ ਕਿਹਾ ਉਹ ਤਾਂ ਅੱਗੇ ਭਾਲਦੇ ਲੈ ਜਾਣਾ ਤਾਂ, ਤੂੰ ਕੱਲਾ ਬੈਠ ਉਹਦੇ 'ਚ। ਮੈਂ ਕਿਹਾ ਮੈਂ ਮਗਰ ਆਉਣਾ।
ਹਾਂ।
ਤੇ ਅਸੀਂ ਬਾਬਾ ਲੈ ਕੇ ਉਹਨੂੰ ਤੁਰ ਪਏ ਤੇ ਮੈਂ ਨਾ SHO ਦੀ ਗੱਲ ਸੁਣ ਲਈ।
ਠੀਕ ਆ।
ਅਸੀਂ ਰਾਹ 'ਚ ਰੋਟੀ ਖਾਣ ਖੜੇ, ਉਹ ਕਹਿੰਦਾ ਸਮਰਾਲਾ ਚੌਂਕ 'ਚ ਆ ਜਾਓ, ਫਲਾਨੀ ਗੱਡੀ 'ਚ ਤਾਰੀ ਤੇ ਚੱਕ ਲਓ।
ਚੱਕ ਲਓ, ਹੈਂ।
ਮੈਂ ਬਿੰਦਰ ਨੂੰ ਹੌਲੀ ਕਿ ਦੇਖੋ ਸਰਕਾਰੀ ਨੌਕਰੀ ਤੇ ਸੀਗਾ, ਮੈਂ ਕਿਹਾ ਉਹਨੇ ਐਂ ਕਿਹਾ ਵੀ ਇੱਕ ਸਰਕਾਰੀ ਨੌਕਰੀ ਤੇ ਇੱਕ ਸਰਪੰਚ ਹੈ। ਵੀ ਰੱਬ ਦਾ ਨਾਂ ਲੈ ਕੇ ਸਮਰਾਲਾ ਚੌਂਕ ਚੋਂ ਹੀ ਚੱਕ ਲਓ, ਉਹ ਦਿਹਾੜੀ ਆ, ਉਹਨਾਂ ਦਾ ਹੀ ਕੰਮ ਆ।
ਉਹਨਾਂ ਦਾ ਹੀ ਕੰਮ ਆ।
ਮੈਨੂੰ ਕਹਿੰਦੇ ਗੱਡੀ ਮਗਰ ਨੂੰ ਭਜਾਉਣੀ ਆ ਤੂੰ।
ਠੀਕ ਆ।
ਬਾਬਾ ਮੇਰੇ ਕੰਮ ਲੋਟ ਆ ਗਿਆ। ਕਿੱਥੇ ਤਾਂ ਉਹ ਮੈਨੂੰ ਕਹਿੰਦਾ ਨਾ ਨਾ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਹਾਂਜੀ, ਹਾਂਜੀ।
ਉਹਨਾਂ ਨੂੰ ਪਤਾ ਸੀ ਵੀ ਇਹੀ ਫੜਿਆ ਜਾਣਾ।
ਇਹੀ ਫੜਿਆ।
ਉਹਨਾਂ ਨੂੰ ਪਤਾ ਲੱਗਾ ਗੱਲ ਸਾਡੇ ਤੇ ਆ ਗਈ, ਕਹਿੰਦੇ ਭਜਾ ਮਗਰ ਨੂੰ।
ਭਜਾ ਮਗਰ ਨੂੰ।
ਉਹ ਆਏਂ ਨੂੰ ਭੱਜ ਗਏ, ਅਸੀਂ ਪਛਾਂ ਨੂੰ ਭੱਜ ਗਏ।
ਠੀਕ ਹੈ ਜੀ।
ਰਾਜਸਥਾਨ ਚ ਵੜ ਕੇ ਫੋਨ ਬੰਦ ਕਰ ਲਏ। ਫੋਨ ਬੰਦ ਕਰ ਲਓ, ਫੋਨ ਬੰਦ ਕਰ ਲਓ।
ਠੀਕ ਹੈ।
ਨਾਂ ਹੁੰਦਾ ਸੀਗਾ PA ਆਪਣਾ ਮਲੂਕਾ ਸਾਹਿਬ ਦਾ।
ਹਾਂਜੀ।
ਉਹਨੇ ਗੱਲਬਾਤ ਕਰਕੇ ਚੱਲ ਉਦੋਂ ਨੂੰ ਨਿਬੇੜ ਲਿਆ। 4 ਦਿਨਾਂ ਬਾਅਦ ਅਸੀਂ ਘਰੇ ਆ ਗਏ।
ਠੀਕ ਹੈ ਜੀ।
ਉਹ SHO ਕਹਿੰਦਾ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਸੀਂ ਕਿਉਂ ਭੱਜੇ? ਕਹਿੰਦਾ ਤੂੰ ਚਾਲ ਸੀ ਸਾਨੂੰ ਫੜਨ ਦੀ ਤੇਰੀ। ਕਹਿੰਦਾ ਨਹੀਂ, ਤਾਰੀ ਨੂੰ ਫੜਨ ਦੀ ਸੀ। ਕਹਿੰਦਾ ਇਹਨੂੰ ਸੁਣ ਗਿਆ ਸੀ।
ਕਹਿੰਦੇ ਇਹਨੇ ਸਾਲੇ ਨੇ ਸਾਡੇ ਸਲਿੱਪ ਲਵਾਤੇ। ਕਹਿੰਦਾ ਤੂੰ ਸਾਡਾ ਊਂ ਹੀ ਨਾਂ ਲੈ ਤਾ ਓਏ।
ਠੀਕ ਆ ਜੀ।
ਮੈਂ ਕਿਹਾ ਇੰਨੇ ਬਿਨਾਂ ਤੁਸੀਂ ਭੱਜਣਾ ਨਹੀਂ ਸੀ।
ਹੂੰ।
ਤੁਸੀਂ ਮੈਨੂੰ ਕਹਿੰਦੇ ਨਹੀਂ, ਅਸੀਂ ਤੇਰੇ ਨਾਲ ਆ, ਤੈਨੂੰ ਛੁਡਾ ਲਾਂਗੇ, ਐਂ ਕਰਾਂਗੇ, ਹਨਾ।
ਸਹੀ ਗੱਲ ਹੈ ਜੀ।
ਜਦੋਂ ਚੱਕੇ ਗਰੀਸ ਹੋ ਜਾਂਦੇ, ਛਡਾਓ ਨਾ ਛਡਾਓ। ਮੈਂ ਕਿਹਾ ਹੈਂ?
ਫੇਰ ਤਾਂ ਕੋਈ ਚੱਕਰ ਫਰਕ ਨਹੀਂ, ਫੇਰ ਕੀ ਫਰਕ ਪੈਣਾ ਸੀ ਜੀ।
ਹੋਰ ਮੈਂ ਕਿਹਾ ਮੁੜ ਕੇ ਹੁੰਦੀ ਬਹੁਤ ਭੈੜੀ ਬਾਬਾ।
ਹਾਂਜੀ।
ਜਦੋਂ ਗੁਨਾ ਮਾਰਿਆ ਕਚਹਿਰੀਆਂ 'ਚ ਜਗਰਾਉਂ ਤੇ ਮੇਰਾ ਨਾਂ ਆ ਗਿਆ।
ਹਾਂ। ਹਾਂਜੀ। ਹਾਂਜੀ।
ਮੇਰਾ ਨਾਂ ਆ ਗਿਆ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਬੈਠਾ ਵੀ ਜਗਰਾਉਂ ਹੀ।
ਠੀਕ ਆ।
ਮੈਂ ਤੇ ਰੈਂਕੂ ਦੇ ਬੀਲੇ ਵਾਲੇ ਦੇ ਭਰਾ ਦਾ ਸਾਲਾ।
ਹਾਂਜੀ।
ਕੁਲਵਿੰਦਰ ਕਲਿਆਣ।
ਠੀਕ ਆ।
ਮਰੂਤੀ ਗੱਡੀ ਸਾਡੇ ਕੋਲੇ ਬਈ।
ਹੂੰ।
ਤੇ ਜਦੋਂ ਉੱਥੇ ਫੋਨ ਆਇਆ ਜਗਤਾਰ ਨੂੰ, ਘੋਲਗੇ ਵਾਲੇ ਨੂੰ, ਵੀ ਐਂ ਕਰਕੇ ਤਾਰੀ ਇੱਥੇ ਆ, ਵੀ ਉਹਨੂੰ ਘੇਰਾ ਪਾ ਲਓ। ਉਹ ਕਹਿੰਦਾ ਨਿਕਲੋ ਬਾਈ, ਪੁਲਿਸ ਆ ਗਈ, ਕਹਿੰਦਾ ਤੁਹਾਨੂੰ ਘੇਰਾ ਪੈਣਾ।
ਠੀਕ ਆ।
ਮੈਂ ਜੀ ਭੱਜ ਗਏ।
ਠੀਕ।
ਅਸੀਂ ਕਾਰ ਲਾਈ ਭੋਡੀ, ਅਸੀਂ ਟ੍ਰੇਨ ਚੜ੍ਹ ਕੇ ਰਾਜਸਥਾਨ ਭੱਜੇ ਬਾਈ।
ਠੀਕ ਆ ਜੀ।
ਅਸੀਂ ਤਾਂ ਮੁੜੇ ਹੀ ਨਹੀਂ ਕਿੰਨੇ ਦਿਨ।
ਠੀਕ ਆ।
ਰੈਂਕੂ ਕਿਤੇ ਹੋਰ ਛੁਪ ਗਿਆ।
ਹੂੰ।
ਕੋਈ ਕਿਤੇ, ਕੋਈ ਕਿਤੇ, ਹਨਾ।
ਸਹੀ ਗੱਲ ਆ।
ਤੇ ਚੱਲ ਮੇਰੀ ਨਾ ਗੱਲ ਹੋ ਗਈ ਭੰਤ ਨਾਲ ਨਵੇਂ ਪਿੰਡੀਏ ਨਾਲ।
ਠੀਕ ਆ ਜੀ।
ਜੀਤੂ ਦੇ ਕੁੜਮ ਨਾ, ਉਹਨਾਂ ਨਾਲ ਮੇਰੀ ਲਿਹਾਜ਼।
ਹੂੰ। ਹੂੰ।
ਉਹ ਤੇ ਚਹਿਲ ਐਸਐਸਪੀ ਇਕੱਠੇ ਪੜ੍ਹੇ ਸੀ। ਇਕੱਠੇ ਹੀ ਜੇਲ੍ਹਾਂ ਜੁੱਲਾਂ 'ਚ ਰਹੇ ਸੀ ਉਹ ਬਈ।
ਠੀਕ ਹੈ। ਹੂੰ।
ਜਵਾਨੀ ਵੇਲੇ।
ਠੀਕ ਹੈ ਜੀ, ਠੀਕ ਆ।
ਤੇ ਉਹ ਭਾਈ ਮੈਨੂੰ ਕਹਿੰਦਾ ਵੀ ਆ ਜਾ ਤੂੰ ਬੇਫਿਕਰ ਜੋ ਮੇਰੇ ਨਾਲ ਚੱਲ ਓਏ।
ਹਾਂਜੀ।
ਮੈਂ ਤੈਨੂੰ ਕਰਾਉਣਾ ਪੇਸ਼। ਮੈਂ ਕਿਹਾ ਚੱਲ।
ਹੂੰ।
ਮੈਨੂੰ ਲੈ ਗਿਆ ਬਾਈ।
ਸਹੀ ਗੱਲ ਆ।
ਐਸਐਸਪੀ ਗਰਮ ਹੋ ਗਿਆ ਮੇਰੇ ਹੂੰ।
ਤੁਹਾਡੇ ਤੇ ਜੀ? ਹਾਂਜੀ।
ਤੂੰ ਆਹ ਕਰਿਆ, ਤੂੰ ਫਲਾਨਾ। ਉਹ ਮੈਂ ਕਿਹਾ ਜੀ ਮੇਰਾ ਕੋਈ ਰੋਲ ਨਹੀਂ।
ਹਾਂਜੀ।
ਮੇਰਾ ਕੋਈ ਲੱਲਾ ਖੱਖਾ ਨਹੀਂ ਇਹਦੇ 'ਚ।
ਹਾਂਜੀ।
ਵੀ ਮੈਂ ਤਾਂ ਹੋਰ ਸਾਈਡ ਤੇ ਆ, ਉਹ ਹੋਰ ਸਾਈਡ ਤੇ ਆ।
ਸਹੀ ਗੱਲ ਆ।
ਠੀਕ ਹੈ।
ਹੂੰ।
ਵੀ ਮੈਨੂੰ ਤਾਂ ਤੁਸੀਂ ਖਾਮਖਾਈ ਵਿੱਚ ਤੁਹਾਡੇ ਭਾਣਜੇ ਨੇ ਨਾਮਜ਼ਦ ਕਰ ਲਿਆ।
ਹੂੰ।
ਨਹੀਂ ਨਹੀਂ, ਤੂੰ ਨਾਲ ਸੀ, ਤੂੰ ਪਰਸੋਂ ਨਾਲ ਫਿਰਦਾ ਸੀ, ਤੂੰ ਐਂ ਫਿਰਦਾ ਸੀ।
ਹੂੰ, ਹੂੰ, ਹੂੰ।
ਵੀ ਹੁਣ 20 ਗੱਲਾਂ ਹੁੰਦੀਆਂ ਪੁਲਿਸ ਕੋਲੇ, ਹਨਾ।
ਹਾਂਜੀ।
ਟਹਿਲ ਸਿਉਂ ਐ ਸੀਆਈ ਇੰਚਾਰਜ।
ਠੀਕ ਆ।
ਉਧਰੋਂ ਨੇ ਉਹਨੂੰ ਸੱਦ ਲਿਆ। ਜਦੋਂ ਟਹਿਲ ਸਿਉਂ ਆ ਗਿਆ, ਮੇਰੀਆਂ ਲੱਤਾਂ ਥਿੜਕ ਗਈਆਂ। ਮੈਂ ਕਿਹਾ ਲੈ ਵੀ ਸੀਆਈ ਨੂੰ ਦਿਓ।
ਠੀਕ ਆ ਜੀ। ਡਰ ਗਏ ਤੁਸੀਂ ਜੀ।
ਤੇ ਟਹਿਲ ਸਿਉਂ ਨੂੰ ਕਹਿੰਦਾ ਮੁੰਡੇ ਨੂੰ ਲੈ ਜਾ, ਕਹਿੰਦਾ ਇਹ ਤੋਂ ਪੁੱਛ ਗਿੱਛ ਕਰ।
ਹਾਂਜੀ।
ਭੰਤ ਉੱਠ ਕੇ ਖੜਾ ਹੋ ਗਿਆ, ਕਹਿੰਦਾ ਤੂੰ ਨਹੀਂ ਜਾਣਾ ਇਹਦੇ ਨਾਲੇ, ਬਹਿ ਜਾ ਇੱਥੇ।
ਹੂੰ।
ਉਹ ਕਹਿੰਦਾ ਕੋਈ ਨਹੀਂ, ਪੁੱਛ ਗਿੱਛ ਹੀ ਕਰਨੀ।
ਠੀਕ ਆ।
ਕਹਿੰਦਾ ਸਾਲਾ ਪੁੱਛ ਗਿੱਛ ਦਾ
ਹੂੰ।
ਫੁੱਦੂ ਆ ਤੂੰ, ਮੈਂ ਬੰਦੇ ਨੂੰ ਲੈ ਕੇ ਆਇਆ, ਮੈਂ ਫੁੱਦੂ ਆ?
ਹੂੰ।
ਮੈਨੂੰ ਜਦੋਂ ਪਤਾ ਲੱਗਾ ਐਸਐਸਪੀ ਨੂੰ ਪੈ ਗਿਆ ਉਹ, ਮੈਂ ਕਿਹਾ ਨਹੀਂ ਵੀ ਕੋਈ ਗੱਲ ਆ।
ਹਾਂਜੀ।
ਵੀ ਗੁੱਲੀ ਦਾਣ ਪਊਗੀ।
ਪਊਗੀ।
ਉਹ ਕਹਿੰਦਾ ਬਿਲਕੁਲ, ਜਿਹੜੀ ਪੁੱਛ ਗਿੱਛ ਕਰਨੀ ਮੇਰੇ ਸਾਹਮਣੇ ਕਰੋ। ਕੀ ਪੁੱਛਣਾ ਪੁੱਛ ਇਹਨੂੰ, ਪੁੱਛ ਤੂੰ ਮੇਰੇ ਸਾਹਮਣੇ ਪੁੱਛ ਇਹਨੂੰ।
ਠੀਕ ਆ। ਠੀਕ ਆ।
ਐਸਐਚਓ ਨੂੰ ਪੈ ਗਿਆ। ਐਸਐਚਓ ਨੇ ਕਿਹਾ ਕਿਹੜਾ ਦੇਸੀ ਜਿਹਾ ਬੰਦਾ ਯਾਰ।
ਹੂੰ।
ਉਹਦੀ ਬਾਬਾ ਪਾਵਰਫੁੱਲ।
ਬੰਦੇ ਦੀ ਪਾਵਰ ਫੁੱਲ ਸੀ।
ਹਾਂ।
ਹੂੰ।
ਉਹ ਕਹਿੰਦਾ ਜੋ ਪੁੱਛਣਾ ਮੇਰੇ ਸਾਹਮਣੇ ਪੁੱਛ, ਮੈਥੋਂ ਪਿੱਛੇ ਲੱਗਿਆ ਉਹਨੂੰ ਐਸਐਸਪੀ ਨੂੰ। ਕਹਿੰਦਾ ਮੈਂ ਸਾਲਾ ਬਣਾ ਲੂੰ ਤੈਨੂੰ।
ਇੰਨਾ ਰੋਹਬ ਬੰਦੇ ਦਾ ਜੀ।
ਹਾਂ ਬਾਬਾ, ਲਿਹਾਜ਼ ਪੂਰੀ ਸੀ ਉਹਨਾਂ ਦੀ, ਇਕੱਠੇ ਰਹੇ ਯਾਰ, ਜੁੰਡੀ ਦੇ ਯਾਰ ਸੀ।
ਠੀਕ ਹੈ। ਠੀਕ ਹੈ ਜੀ।
ਬਾਬਾ ਉਹੀ ਗੱਲ, ਉਹ ਕਹਿੰਦਾ ਜਾ ਲੈ ਜਾ ਫਿਰ।
ਕਹਿੰਦਾ ਹੈ।
ਕਹਿੰਦਾ ਪਰ ਬੰਦਾ ਗਲਤ ਸੀ। ਉਹ ਕਹਿੰਦਾ ਬਿਲਕੁਲ ਸਹੀ ਆ, ਜੇ ਕੋਈ ਵੀ ਗੱਲ ਹੁੰਦੀ ਤੈਨੂੰ ਸੱਚ ਦੱਸ ਕੇ ਲੈ ਕੇ ਜਾਣਾ ਸੀ, ਮੈਂ ਪਹਿਲਾਂ ਪੁੱਛ ਕੇ ਸਾਰਾ ਕੁਝ ਲੈ ਕੇ ਆਇਆ, ਇੱਕ ਵੀ ਗੱਲ 'ਚ ਹੁੰਦਾ ਇਹ ਤੈਨੂੰ ਤਾਂ ਵੀ ਦੱਸ ਦੇਣਾ ਸੀ ਵੀ ਇਹ ਹੈਗਾ ਤੇ ਲੈ ਕੇ ਚੱਲੇ ਆ।
ਕਹਿੰਦਾ। ਸਹੀ ਗੱਲ ਆ। ਠੀਕ ਆ। ਸਹੀ ਗੱਲ ਹੈ ਜੀ।
ਜਦੋਂ ਹੈ ਹੀ ਨਹੀਂ ਫੇਰ ਐਵੇਂ ਯਾਰ ਤੁਸੀਂ ਲਿਜਾ ਕੇ ਉੱਥੇ ਕੱਲ੍ਹ ਨੂੰ ਛਿੱਤਰ ਮਾਰੂਗਾ ਯਾਰ, ਸਾਡੀ ਕੀ ਇੱਜ਼ਤ ਹੈ।
ਸਹੀ ਗੱਲ ਹੈ ਜੀ।
ਬਾਬਾ ਮੈਂ ਨਿਕਲਿਆ ਆ, ਮੈਂ ਭੰਤ ਦੇ ਪੈਰੀਂ ਹੱਥ ਲਾਏ, ਮੈਂ ਕਿਹਾ ਬਚਾ ਲਿਓ ਓਏ ਬਾਪੂ।
ਤੁਸੀਂ ਨਿਕਲੇ ਆਏ।
ਮੈਂ ਕਿਹਾ ਕੰਮ ਤਾਂ ਹੋ ਗਿਆ ਸੀ।
<laughs>
ਕਹਿੰਦਾ ਐਂ ਕਿਵੇਂ ਹੋ ਜਾਊਗਾ? ਮੈਂ ਕਹਿੰਦਾ ਨਹੀਂ ਐਵੇਂ ਹੀ ਆ, ਕਹਿੰਦਾ ਬਦਮਾਸ਼ ਐਵੇਂ ਨਾਲ ਦਈ ਫਿਰਦਾ ਮੈਨੂੰ, ਮੰਨੇ ਵੇ ਬਦਮਾਸ਼ ਹੀ ਨਵੇਂ ਪਿੰਡੀਏ ਭੰਤ ਹੁਣੀ ਬਈ, ਤੇ ਹੁਣ ਚੱਲ ਬੁੜੇ ਹੋ ਗਏ।
ਠੀਕ ਆ। ਠੀਕ ਹੈ ਜੀ। ਹਾਂ, ਸਮੇਂ ਤਾਂ ਚੱਲੋ ਤਾਂ ਜ਼ਿੰਦਗੀ 'ਚ ਫਰਕ ਪੈਂਦਾ ਹੀ ਹੈ ਜੀ।
ਹਾਂ ਤੇ ਬਈ ਮੁੜ ਕੇ ਆ ਗਈ ਵਾਰੀ ਰੈਂਕੂ ਦੀ ਪੇਸ਼ ਹੋਣ ਦੀ।
ਹਾਂਜੀ।
ਰੈਂਕੂ ਨੂੰ ਮੈਂ ਕਿਹਾ ਮੈਂ ਕਰਾ ਦਿੰਦਾ ਪੇਸ਼ ਓਏ, ਮੈਂ ਕਿਹਾ ਨਵੇਂ ਪਿੰਡੀਏ ਭੰਤ ਉਹਨਾਂ ਦੇ ਥਰੂ ਕਰਾ ਦਿੰਦਾ, ਉੱਥੋਂ ਦੇ ਬੰਦਿਆਂ ਥਰੂ ਹੀ ਹੋ ਰਿਹਾ ਕਹਿੰਦਾ।
ਹਾਂਜੀ। ਕਹਿੰਦਾ ਹੈ।
ਹਾਂ, ਉਹ ਕਹਿੰਦੇ ਕਿਵੇਂ ਆਏ ਭੰਤ ਨੇ ਗਾਂਹ ਮਿਲਾਏ ਵੇ ਸੀਗੇ ਆਪਦੇ ਨਾਲ ਲਿਜਾ ਕੇ, ਉਹਨਾਂ ਦੇ ਥਰੂ ਜਾ ਵੜਿਆ।
ਠੀਕ ਹੈ ਜੀ।
ਉਹਨਾਂ ਨੂੰ ਇੰਸਪੈਕਟਰ ਨਾਲ ਲਿਆ ਸੀ, ਬੱਕਰੀਆਂ ਵਾਲਾ ਹੁੰਦਾ ਸੀ ਇੰਸਪੈਕਟਰ, ਇਹਦੇ ਨਾਲ ਉਹਦੇ ਨਾਲ ਲਿਆ ਸੀ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਰੈਂਕੂ ਨੂੰ ਜਗਰਾਉਂ ਲਿਆ ਕੇ ਤੇ ਉਹਨੂੰ ਫੋਨ ਲਾ ਲਿਆ ਕਿ ਕਿੱਥੇ ਹੋ? ਉਹ ਕਹਿੰਦਾ ਮੈਂ ਇੱਥੇ CI ਆ। ਕਹਿੰਦਾ ਆ ਜਾਓ।
ਹੂੰ, ਆ ਜਾਓ।
ਉਹ ਆ ਗਿਆ, ਕਹਿੰਦਾ ਫੜ ਰੈਂਕੂ,
ਆ ਫੜ ਰੈਂਕੂ ਹੈ।
ਕਰਾਤਾ ਪੇਸ਼, ਆਪ ਮਗਰ ਮੁੜ ਗਏ
ਆ ਮਗਰ ਮੁੜ ਬੈਠੇ ਵੀ ਨਹੀਂ ਪਤੰਦਰ।
ਨਾ।
ਉਹ ਤੁਹਾਡੀ।
ਤੇ ਰੈਂਕੂ ਅੰਦਰ ਆਇਆ ਜਦੋਂ
ਹਾਂਜੀ।
SSP ਕੋਲੇ, ਉਹ ਕਹਿੰਦਾ ਹਾਂ ਤੈਨੂੰ ਕੌਣ ਲਿਆਇਆ ਓਏ?
ਹੂੰ।
ਉਹ ਕਹਿੰਦਾ ਜੀ ਮੈਂ ਲੈ ਕੇ ਆਇਆ ਸਾਰੇ ਨੂੰ।
ਠੀਕ ਹੈ ਜੀ।
ਮੈਂ ਤੂੰ ਕਿੱਥੋਂ ਫੜਿਆ ਇਹ? ਕਹਿੰਦਾ ਆਪਣੇ ਬੰਦੇ ਦੇ ਕੇ ਗਏ ਆ ਜੀ।
ਹੂੰ।
ਕਹਿੰਦਾ ਇਹਨੂੰ ਠੂਰ ਲੈ ਜਾਓ
ਠੂਰ।
ਤੇ ਇਹਨੂੰ ਮਨਾਓ ਸਾਲੇ ਨੂੰ, ਕਹਿੰਦਾ
ਭੈਣ ਦੇ, ਠੀਕ ਠੀਕ ਹੈ।
ਠੀਕ ਹੈ। ਬਾਬਾ ਰੈਂਕੂ ਦੇ ਲੱਗ ਗਈਆਂ ਪੈਣ।
ਉਹ ਤੁਹਾਡੀ। ਫੇਰ।
ਤੇ ਚੱਲ ਮੈਂ ਵੀ ਮਗਰੋਂ ਫੋਨ ਫੂਨ ਤਾਂ ਲਵਾਏ, ਗੱਲ ਬਣੀ ਨਾ, ਨਾ ਮਿਲਣ ਦੇਣ।
ਹਾਂਜੀ।
ਮੈਂ ਘੋੜਾ ਸਰਪੰਚ ਹੁੰਦਾ ਸੀ ਠੂਰ ਵਾਲਾ, ਮੈਂ ਉਹਨੂੰ ਭੇਜਿਆ, ਮੈਂ ਘੋੜਾ ਜਾ ਬਾਈ ਯਾਰ ਪਤਾ ਲੈ ਕੇ ਆ।
ਹਾਂਜੀ ਹਾਂਜੀ।
ਘੋੜਾ ਕਹਿੰਦਾ ਯਾਰ ਕੁੱਟਿਆ ਬਹੁਤ ਉਹ ਤਾਂ। ਮੈਂ ਕਿਹਾ ਬੜੀ ਮਾੜੀ ਗੱਲ ਕਰੀ ਯਾਰ
ਹਾਂਜੀ। ਉਹ ਤਾਂ ਫਿਰ ਮਾੜੀ ਗੱਲ ਹੈ ਜੀ।
ਭਰਾਵਾ। ਮੈਂ ਰੈਂਕੂ ਨੂੰ ਮੈਂ ਕਿਹਾ ਕਿਉਂ ਤੈਨੂੰ ਮੈਂ ਕਿਹਾ ਸੀਗਾ ਮੇਰੇ ਥਰੂ ਪੇਸ਼ ਹੋ ਜਾ।
ਹੂੰ।
ਕਹਿੰਦਾ ਯਾਰ ਉੱਥੋਂ ਦੇ ਹੀ ਬੰਦੇ ਸੀ। ਮੈਂ ਕਿਹਾ ਉੱਥੋਂ ਦੇ ਬੰਦਿਆਂ ਦਾ ਕੀ ਸਵਾਲ ਵੀਰ ਜੀ, ਮੈਨੂੰ ਬੰਦਾ ਮੈਂ ਕਿਹਾ ਬਾ ਇੱਜ਼ਤ ਲੈ ਕੇ ਆਇਆ,
ਹਾਂ, ਬੰਦਿਆਂ ਦਾ ਕੀ ਸਵਾਲ ਆ। ਸਹੀ ਗੱਲ ਆ। ਤੇ
ਪਹਿਲਾਂ ਸੱਦ ਲਿਆ ਸੀ ਅਗਲੇ ਨੇ CI ਭੇਜਣ ਨੂੰ, ਮੈਂ ਕਿਹਾ ਫੇਰ ਵੀ ਲੈ ਕੇ ਆਇਆ ਵੀ ਨਹੀਂ ਬੰਦਾ ਸਾਡਾ ਲੈ ਕੇ ਜਾਣਾ।
ਫੇਰ ਵੀ ਲੈ ਕੇ ਆਏ ਆ।
ਹੂੰ।
ਜਦੋਂ ਕਸੂਰ ਹੀ ਕੋਈ ਨਹੀਂ, ਤੂੰ ਕਾਹਤੋਂ ਸੀਆਈ ਭੇਜਦਾ ਓਏ?
ਸਹੀ ਗੱਲ ਆ।
ਕਹਿੰਦਾ ਮੇਰਾ ਤਾਂ ਸੀਗਾ ਵੀ ਮੇਰੇ ਬੰਦੇ ਮੇਰੇ ਨਾਲ ਦੇ ਸੀ। ਮੈਂ ਕਿਹਾ ਭਲਾ ਤੇਰੇ ਨਾਲ ਦੇ ਹੀ, ਤੂੰ ਤਾਂ ਨਹੀਂ ਸੀ ਨਾਲ, ਤੇਰੇ ਬੰਦੇ ਫੜਾ ਦਿੰਦੇ ਆਪਾਂ, ਤੈਨੂੰ ਕੁਛ ਨਹੀਂ ਹੋਣਾ ਸੀ।
ਹੂੰ। ਹੂੰ।
ਜੇ ਤਾਂ ਤੂੰ ਨਾਲ ਹੁੰਦਾ ਫਿਰ ਤਾਂ ਮੰਨੀ ਗੱਲ, ਜਦੋਂ ਤੂੰ ਨਾਲ ਹੀ ਨਹੀਂ, ਤੂੰ ਤਾਂ ਘਰੇ ਪਿਆ,
ਹਾਂ, ਫੇਰ ਤਾਂ ਤੂੰ ਤਾਂ ਘਰੇ ਪਿਆ।
ਠੀਕ ਹੈ, ਤੇਰੀ ਬਚਤ ਰਹਿ ਜਾਣੀ ਸੀ।
ਹਾਂਜੀ। ਸਹੀ ਗੱਲ ਆ।
ਚੱਲ ਕਹਿੰਦਾ ਕਰਮਾਂ 'ਚ ਛਿੱਤਰ ਲਿਖੇ ਸੀ, ਨਾਲੇ ਜੇਲ੍ਹ ਜਾਏ
ਜੇਲ੍ਹ ਵੀ ਜਾ ਆਇਆ ਬੰਦਾ।
ਤੇ ਜਾਣਾ ਹੀ ਸੀ ਬਾਬਾ। ਕਈ ਵਾਰੀ ਬੰਦਾ ਗਲਤ ਡਿਸੀਜਨ ਲੈ ਲੈਂਦਾ, ਹੋਰ ਹੀ ਬੰਦਿਆਂ ਨੂੰ ਲੈ ਕੇ ਪੇਸ਼ ਹੋ ਜਾਂਦਾ।
ਠੀਕ ਹੈ ਜੀ।
ਹੁਣ ਅਸੀਂ ਜਦੋਂ ਇਹ ਪੀਕੇ ਰਾਏ ਦੇ ਪੇਸ਼ ਹੋਏ ਆ, ਮੈਂ ਤੇ ਟੋਨਾ ਪੂਰਾ ਪੂਰਾ ਟਣਕਾ ਕੇ
ਹਾਂਜੀ। ਹਾਂਜੀ। ਪੁੱਛ ਦੱਸ ਕੇ।
ਪੂਰਾ ਪਿੰਦਰ ਮੋੜ ਥਰੂ ਹੋਏ ਸੀ, ਪੂਰਾ ਪਹਿਲਾਂ ਟਣਕਾ ਕੇ ਵੇਖਿਆ ਵੀ ਹਾਂ ਵਾਕਈ ਬੰਦੇ ਦੀ ਪਾਵਰ ਆ, ਵੀ ਹਾਂ ਪਾਵਰ ਹੈ, ਵੀ ਹੋ ਜਾਓ ਕੋਈ ਚੱਕਰ ਨਹੀਂ।
ਹੂੰ। ਹੂੰ। ਹੋ ਜੋ ਬਈ।
ਫੇਰ ਪੇਸ਼ ਹੋਏ ਆ। ਉਹਨੇ ਵੀ ਮਾਂ ਦੇ ਪੁੱਤ ਨੇ ਸਾਨੂੰ ਬਾਬਾ ਸੀ ਉੱਥੇ ਨਹੀਂ ਲਿਜਾਣ ਦਿੱਤਾ ਐਸਐਸਪੀ ਦਫ਼ਤਰ ਨਾ।
ਠੀਕ ਹੈ। ਹੂੰ।
ਐਸਐਸਪੀ ਨੂੰ ਕਹਿੰਦਾ ਜੀ ਘਰੇ ਲਿਆਉਂਗਾ ਮੈਂ,
ਘਰੇ ਲਿਆਉਂਗਾ ਮੈਂ।
ਘਰੇ ਮਿਲਾਊਂ ਤੁਹਾਨੂੰ। ਤੇ ਘਰੇ ਹੀ ਮਿਲਾਏ ਬਾਬਾ ਟੋਨੇ ਨੂੰ ਵੀ ਮੈਨੂੰ ਵੀ, ਘਰੋਂ ਹੀ ਮੋੜਤਾ ਉਹਨੇ ਸਾਨੂੰ।
ਠੀਕ। ਠੀਕ। ਉਹਨੇ ਹੈਂ।
ਹਾਂ,
ਇਹ ਤਾਂ ਹੋਈ ਗੱਲ ਆ।
ਉਹ ਹੁੰਦੀ ਆ ਬੰਦੇ ਨੂੰ ਪੇਸ਼ ਕਰਾਉਣ ਵਾਲੀ ਗੱਲ
ਸਹੀ ਗੱਲ ਹੈ, ਇਹੀ ਗੱਲ ਹੋਈ ਫਿਰ ਜੀ, ਸਹੀ ਗੱਲ ਹੈ ਜੀ।
ਹੈਂ। ਇੱਕ ਵਾਰੀ ਟੋਨਾ ਚੱਕਿਆ ਗਿਆ ਕੱਲਾ, ਟਾਈਮ ਬੰਨ ਲਿਆ ਸੀ ਢੱਠੇ ਨਾਲ,
ਢੱਠੇ ਨਾ।
ਬੁੱਗੀਪੁਰੇ ਦਾ,
ਇਹ ਮੈਂ ਵੀ ਨਾਂ ਸੁਣਿਆ ਜੀ ਬੰਦੇ ਦਾ।
ਮੰਡੀਰਾਂ ਵਾਲਾ ਹੁੰਦਾ ਸੀ, ਤੇ ਬੁੱਗੀਪੁਰੇ ਦਾ ਟਾਈਮ ਬੰਨ ਲਿਆ।
ਹਾਂ, ਮੰਡੀਰਾਂ ਵਾਲਾ ਢੱਠਾ ਜੀ। ਹਾਂਜੀ।
ਸੋਨੀ ਸਿੰਬਾ ਨਾਲ ਸਾਡੇ, ਉਧਰੋਂ ਸੋਨੀ ਸਿੰਬਾ ਰਫਲ ਕਿਸੇ ਨੂੰ ਹੋਰ ਦੇਈ ਬੈਠਾ ਆਪਦੀ, ਜਵਾਕਾਂ ਦਾ ਕਿਤੇ ਟਾਈਮ ਵੱਜਿਆ ਸੀਗਾ, ਹੁਣ ਸਾਨੂੰ ਕੀ ਪਤਾ ਹੀ ਟਾਈਮ ਵੱਜਿਆ ਕਿਸੇ ਦਾ।
ਠੀਕ ਹੈ ਜੀ। ਆਪਦੀ ਜੀ। ਹਾਂਜੀ।
ਉਹ ਪੰਪ ਤੇ ਖੜੇ ਗਾਂ ਲੁਧਿਆਣੇ ਵਾਲੀ ਸਾਈਡ ਨੂੰ, ਸਾਨੂੰ ਕਿਸੇ ਨੇ ਦੱਸਤਾ ਵੀ ਪੰਪ ਤੇ ਬੰਦੇ ਖੜੇ ਆ ਰਫਲਾਂ ਲਈ।
ਠੀਕ ਹੈ ਜੀ। ਹੂੰ।
ਮੈਂ ਕਿਹਾ ਉੱਥੇ ਖੜੇ ਆ ਢੱਠੇ ਹੋਣੀ, ਚਲੋ ਓਏ।
ਚਲੋ ਏ।
ਅਸੀਂ ਉੱਥੇ ਬਾਬਾ ਜਾ ਕੇ ਜਦੋਂ ਮਗਰ ਪੈ ਗਏ ਉਹਨਾਂ ਦੇ, ਉਹਨਾਂ ਨੇ ਗੱਡੀ ਭਜਾ ਲਈ, ਅਸੀਂ ਮਗਰ ਲਾ ਲਈ।
ਠੀਕ ਹੈ ਜੀ।
ਉਹਨਾਂ ਨੇ ਆਖਿਆ ਕਿ ਨਹੀਂ ਸੱਜਣਾ ਨਾ ਸਾਡਾ ਟਾਈਮ ਵੱਜਿਆ, ਉਹ ਆ ਗਏ
<laughs>
ਤੇ ਸਾਨੂੰ ਆਏ ਸੀ ਵੀ ਢੱਠੇ ਹੋਣੀ ਆ।
ਹਾਂਜੀ, ਭੁਲੇਖਾ ਪੈ ਗਿਆ।
ਬਾਬਾ ਉਹਨਾਂ ਨੇ ਭੱਜੀ ਜਾਂਦੀ ਮਹਿਣੇ ਥਾਣੇ ਵਾੜਤੀ, ਮਗਰ ਹੀ ਅਸੀਂ ਵਾੜਤੀ।
ਉਹ ਤੁਹਾਡੀ ਜੀ। ਠੀਕ ਹੈ ਜੀ।
ਗਰਮ ਹੋਇਆ ਵਾ ਨੇ ਵੇਖ ਰਾਜੂ ਚਲਾਵੇ ਡਾਲੇ ਵਾਲਾ, ਹਾਂ ਮਗਰ ਹੀ ਅਸੀਂ ਵਾੜਤੀ।
ਤੱਤੇ ਘਾਹ। ਰਾਜੂ ਡਾਲੇ ਵਾਲਾ ਜੀ। ਠੀਕ ਹੈ ਜੀ।
ਤੇ ਉਹ ਕਹਿੰਦੇ ਜੀ ਟੋਨੇ ਹੁਣੀ ਆ ਗਏ ਜੀ, ਟੋਨੇ ਹੁਣੀ ਆ ਗਏ ਜੀ।
ਹੂੰ।
ਪੁਲਿਸ ਨੇ ਉਹਨਾਂ ਨੂੰ ਤਾਂ ਪਾਸੇ ਕਰ ਲਿਆ, ਟੋਨੇ ਨੂੰ ਲਮਕ ਗਏ।
ਟੋਨੇ ਨੂੰ ਲਮਕ ਗਏ।
ਅਸੀਂ ਤਾਂ ਚਾਹੀਦੇ ਸੀ ਉਹਨਾਂ ਨੂੰ।
ਤੁਸੀਂ ਤਾਂ ਚਾਹੀਦੇ ਸੀ।
ਬਾਬਾ ਇਹਨਾਂ ਨੇ ਤਾਂ ਗੱਡੀ ਬੈਕ ਕਰਕੇ ਰਾਜੂ ਉਹਨਾਂ ਨੇ ਚੱਕਤੀ ਜਗਰਾਉਂ ਵੱਲ ਨੂੰ, ਟੋਨਾ ਉਹਨਾਂ ਨੇ ਫੜ ਲਿਆ। ਜਦੋਂ ਮੇਰੇ ਵੱਲ ਨੂੰ ਆਏ, ਇੱਕ ਵਿਚਾਰਾ
ਹਾਂਜੀ।
ਸੋਮੋ ਵਾਲਾ ਖੜਾ ਸੀਗਾ, ਪੰਚਾਇਤ ਲੈ ਕੇ ਆਇਆ।
ਹਾਂਜੀ।
ਮੈਂ ਸੋਮੋ 'ਚ ਵੜ ਕੇ ਉਹਦੇ ਕੰਨ ਤੇ ਉਂਗਲ ਰੱਖ ਲਈ, ਮੈਂ ਕਿਹਾ ਚੱਲ ਓਏ ਗੋਲੀ ਮਾਰੂ।
ਉਹਨੇ ਭਜਾ ਲਈ।
ਉਹਨੇ ਭਜਾ ਲਈ।
ਰਾਜੂ ਨੂੰ ਲਾਇਆ ਫੋਨ, ਮੈਂ ਕਿਹਾ ਮੈਨੂੰ ਤਾਂ ਲੈ ਜਾਓ।
ਹੂੰ।
ਕਹਿੰਦੇ ਕਿੱਥੇ ਆ? ਮੈਂ ਕਿਹਾ ਜੈਤਵਾਲ ਕੋਲੇ ਆ, ਛੇਤੀ ਆ ਜਾਓ।
ਹੂੰ।
ਮੂਹਰੇ ਜਦੋਂ ਉਹਨਾਂ ਦੀ ਮੈਂ ਗੱਡੀ ਵੇਖੀ, ਮੈਂ ਕਿਹਾ ਆਹ ਤੇ ਮੈਂ ਸੋਮੋ ਚ ਆ।
ਹੂੰ।
ਮੈਂ ਉੱਥੇ ਲਾ ਕੇ ਸੋਮੋ ਵਾਲੇ ਨੂੰ ਮੈਂ ਕਿਹਾ ਵੇਖ ਲੈ ਬਾਈ, ਕੋਲੇ ਕੁਛ ਨਹੀਂ, ਐਵੇਂ ਨਾ ਜਾ ਕੇ ਕਹਿੰਦੀ ਕਿਤੇ ਮੇਰੇ ਕੰਨ ਤੇ ਬਾਰ ਬਾਰ ਕਿਹਾ ਮੇਰੇ ਗਰੀਬ ਦੇ ਕਟਾ ਦੇ ਫੇਰ ਪਾਸੇ।
ਕੋਲੇ ਕੁਛ ਨੀ ਗਾ।
ਮੈਂ ਕਿਹਾ ਠੀਕ ਹੈ।
ਹੂੰ। ਹੂੰ।
ਮੈਂ ਰਾਜੂ ਉਹਨਾਂ ਨਾਲ ਬੈਠਾ, ਮੈਂ ਨਿਕਲ ਗਿਆ, ਟੋਨਾ ਭਾਈ ਫੜ ਲਿਆ।
ਉਹ ਤੁਹਾਡੀ ਜੀ।
ਮੈਂ ਸਿਫਾਰਸ਼ਾਂ ਪਾਵਾਂ ਕਿਤੇ ਕਿਤੋਂ ਕਿਤੇ ਕਿਤੋਂ ਕਿਤੇ ਕਿਤੋਂ ਕਿਤੇ ਕਿਤੋਂ,
ਹਾਂਜੀ।
ਬਈ ਪਵਾਈ ਗਿਆ। ਚੱਲ ਮੈਂ ਬਾਈ ਨੂੰ ਫੋਨ ਲਾਇਆ ਮੋੜ ਨੂੰ, ਮੈਂ ਕਿਹਾ ਆ ਜਾ ਬਾਈ, ਉਹ ਬਾਈ ਆਵੇ ਨਾ।
ਹਾਂਜੀ।
ਮੈਂ ਸਿੱਧਾ ਹੀ SSP ਦੇ ਪੇਸ਼ ਹੋ ਗਿਆ ਯਾਰ ਆਪ ਹੀ।
ਠੀਕ ਹੈ ਜੀ। ਤੁਸੀਂ ਆਪ ਹੀ।
BK ਰਾਏ ਨੂੰ ਮੈਂ ਕਿਹਾ ਜੀ ਆਹ ਗੱਲ ਆ ਜੀ, ਮੈਂ ਕਿਹਾ ਟੋਨੇ ਦਾ ਨਾਂ ਨਜਾਇਜ਼ ਆ ਰਿਹਾ ਜੀ ਸਾਡਾ, ਐਂ ਜਾਉ ਫਲਾਨਾ ਧਮਕਾ।
ਹੂੰ।
ਉਹ ਕਹਿੰਦਾ ਗੋਲੀ ਨਹੀਂ ਚਲਾਈ ਤੁਸੀਂ? ਮੈਂ ਕਿਹਾ ਨਾ ਜੀ।
ਹੂੰ।
ਕਹਿੰਦਾ ਮਹਿਣੇ ਥਾਣੇ ਦੇ ਮਗਰ ਤਾਂ ਪੌਣਾ ਘੰਟਾ ਗੋਲੀ ਚੱਲਦੀ ਰਹੀ ਆ ਓਏ, ਬੇਵਕੂਫ ਬਣਾਉਣੇ ਤੁਸੀਂ ਹੈਂ, ਆਏ ਆ ਜਾਉ ਆ।
ਠੀਕ ਆ। ਹੂੰ।
ਮੈਂ ਕਿਹਾ ਜੀ ਤੁਸੀਂ ਕਹੋ ਜੀ ਟੋਨੇ ਨੂੰ ਕੁੱਟਣ ਨਾ।
ਠੀਕ ਆ।
ਉਹਨਾਂ ਨੇ ਫੋਨ ਲਾਤਾ ਉਹਦੀ, ਕਹਿੰਦਾ ਇਹਨੂੰ ਕੁਛ ਕਿਹੋ ਨਾ ਮੁੰਡੇ ਨੂੰ ਯਾਰ, ਇਹ ਤੇ ਪਰਚਾ ਪਾਤਾ।
ਠੀਕ ਆ।
ਕਹਿੰਦੇ ਹਾਂਜੀ। ਕਹਿੰਦਾ ਤਾਰੀ ਦਾ ਨਾਂ ਕੱਢ ਦਿਓ। ਉਹ ਕਹਿੰਦੇ ਠੀਕ ਆ ਜੀ।
ਠੀਕ ਆ ਜੀ। ਠੀਕ।
ਉਧਰੋਂ ਮੋੜ ਆ ਗਿਆ, ਮੋੜ ਮੈਨੂੰ ਕਹਿੰਦਾ ਤੂੰ ਕਹਿੰਦਾ ਬਾਹਲਾ ਲੀਡਰ ਬਣ ਗਿਆ।
ਹੂੰ।
ਤੇ ਮੈਂ ਕਿਹਾ ਉਹਨੂੰ ਕੁੱਟੀ ਜਾਂਦੇ ਆ, ਤੂੰ ਤਾਂ ਹੁਣ ਲੇਟ ਹੋਈ ਜਾਂਦਾ,
ਹਾਂ।
ਹੁਣ ਮੈਂ ਕਿੰਨਾ ਕੁ ਜਰੈਂਦ ਕਰਾਂ। ਮੈਂ ਕਿਹਾ
ਸਹੀ ਗੱਲ ਆ, ਉਹਨੂੰ ਤਾਂ ਕੁੱਟ-ਕੁੱਟ ਕੇ ਧੂੰਆਂ ਕੱਢਤਾ।
ਤੇ ਰਾਜ ਮੁਨਸ਼ੀ ਹੁੰਦਾ ਸੀ, ਮੈਂ ਰਾਜ ਮੁਨਸ਼ੀ ਨੂੰ ਫੋਨ ਲਾਇਆ, ਮੈਂ ਕਿਹਾ ਮੇਰੀ ਟੋਨੇ ਨਾਲ ਗੱਲ ਕਰਾ।
ਹੂੰ।
ਟੋਨੇ ਨੂੰ ਮੈਂ ਕਿਹਾ ਕਿਵੇਂ ਆ? ਕਹਿੰਦਾ ਠੀਕ ਆ। ਮੈਂ ਕਿਹਾ ਸਿਫਾਰਸ਼ਾਂ ਬਹੁਤ ਪਈਆਂ। ਕਹਿੰਦਾ ਬਹੁਤ ਪਈਆਂ ਬਾਈ।
ਬਹੁਤ ਪਈਆਂ।
ਮੈਂ ਕਿਹਾ ਦੇਖ ਲੈ ਫਿਰ ਤੇਰੇ ਵੀਰ ਦੀਆਂ ਸਿਫਾਰਸ਼ਾਂ ਸੀ, ਮੈਂ ਕਿਹਾ ਇਹ ਪਈਆਂ ਜਿਹੜੀਆਂ।
ਹੂੰ।
ਕਹਿੰਦਾ ਹਾਂ ਬਾਈ ਬਹੁਤ ਪਈਆਂ। ਕਹਿੰਦਾ ਤੂੰ ਕਹਿਣਾ ਕੀ ਆ?
ਬਹੁਤ ਪਈਆਂ।
ਮੈਂ ਕਿਹਾ ਸਿਫਾਰਸ਼ਾਂ ਪਈਆਂ। ਕਹਿੰਦਾ ਮੈਂ ਕਹਿੰਦਾ ਜੁੱਤੀਆਂ ਬਹੁਤ ਪਈਆਂ।
ਜੁੱਤੀਆਂ ਬਹੁਤ ਪਈਆਂ।
ਕਿਹੜੀਆਂ ਸਿਫਾਰਸ਼ਾਂ 'ਚ ਤੁਰਿਆ ਫਿਰਦਾ? ਕਹਿੰਦਾ ਸਾਰੀ ਰਾਤ ਹੀ ਤਾਂ ਡਾਂਗ ਫਿਰੀ ਜਾਂਦੀ ਹੈ।
ਠੀਕ ਹੈ ਜੀ। ਇੰਨਾ ਜ਼ਿਆਦਾ ਕੁੱਟਿਆ।
ਹੋਰ ਬਾਬਾ ਉਹਨਾਂ ਨੇ ਪਰਚਾ ਦੇ ਕੇ ਜੇਲ੍ਹ ਭੇਜਤਾ ਤੇ ਅਸੀਂ ਹੁਣ ਘਰੇ ਕੀ ਦੱਸੀਏ?
ਓਹੋ। ਹਾਂਜੀ।
ਉਹਨਾਂ ਮੈਨੂੰ ਕਹਿੰਦਾ ਆਪਣੇ ਘਰੇ ਨਹੀਂ ਪਤਾ ਲੱਗਣਾ ਚਾਹੀਦਾ ਮੈਂ ਜੇਲ੍ਹ 'ਚ ਆ।
ਠੀਕ ਆ।
ਮੈਂ ਕਿਹਾ ਹੁਣ
ਹਾਂਜੀ।
ਭਾਈ ਉਧਰੋਂ ਫੋਨ ਨਾ ਚੱਕੇ, ਟੋਨੇ ਦੇ ਘਰ ਦਾ ਮੈਨੂੰ ਫੋਨ ਆਇਆ, ਕਹਿੰਦੀ ਟੋਨਾ ਕਿੱਥੇ ਆ? ਮੈਂ ਕਿਹਾ ਮਾੜਾ ਜਿਹਾ ਕੰਮ ਗਿਆ ਵਾ।
ਹੂੰ।
ਕਹਿੰਦੀ ਫੋਨ ਬੰਦ ਆਈ ਜਾਂਦਾ। ਮੈਂ ਕਿਹਾ ਫੋਨ ਬੰਦ ਕਰਕੇ ਹੀ ਗਿਆ।
ਹੂੰ। ਫੋਨ ਬੰਦ ਕਰਕੇ ਹੀ ਗਿਆ ਉਹ।
ਉਧਰੋਂ ਫਟਾਫਟ ਡਿਪਟੀ ਨੂੰ ਪੈਸੇ ਦੇ ਕੇ ਕਢਾ ਕੇ ਮੈਂ ਹਸਪਤਾਲ ਲਿਆਇਆ।
ਠੀਕ ਹੈ ਜੀ।
ਹਸਪਤਾਲ 'ਚ ਲਿਆ ਕੇ ਤੇ ਟੋਨੇ ਨਾਲ ਗੱਲ ਕਰਾਈ।
ਠੀਕ ਹੈ ਜੀ।
ਅਖੇ ਤੁਸੀਂ ਕਿੱਥੇ ਆ? ਟੋਨਾ ਕਹਿੰਦਾ ਚਿੰਤਪੁਰਨੀ ਗਏ ਹੋਏ ਆ।
ਚਿੰਤਪੁਰਨੀ ਗਏ ਵੇ ਆ।
ਉਹ ਕਹਿੰਦੀ ਬਿਨਾਂ ਕੱਪੜਿਆਂ ਤੋਂ ਹੀ ਲੰਘੇ ਤੁਸੀਂ।
ਹੂੰ।
ਉਹ ਕਹਿੰਦਾ ਕੱਪੜੇ ਲੈ ਲਏ ਅਸੀਂ ਰਾਹ 'ਚੋਂ।
ਹੂੰ।
ਕਹਿੰਦਾ ਸਾਡਾ ਟੂਰ ਸੀਗਾ 8 ਦਿਨ ਦਾ,
8 ਦਿਨ ਦਾ।
ਅਸੀਂ ਭਰਾਵਾ ਬੈਠੇ ਉੱਥੇ ਹੀ ਸੰਗਲ ਲਾਇਆ ਵਾ।
ਹੂੰ। ਸੰਗਲ ਲਾਇਆ ਵਾ।
6ਵੇਂ 7ਵੇਂ ਦਿਨ ਘਰੇ ਪਤਾ ਲੱਗ ਗਿਆ ਤੇ ਟੋਨੇ ਦੇ ਘਰ ਵਾਲੀ ਰੋਟੀਆਂ ਲੈ ਕੇ ਆ ਗਈ ਹਸਪਤਾਲ 'ਚ, ਸੰਗਲ ਨਾਲ ਬੰਨਿਆ ਵਾ ਮੰਜੇ ਨਾਲ।
ਹੂੰ।
ਕਹਿੰਦੀ ਆਹ ਚਿੰਤਪੁਰਨੀ।
ਚਿੰਤਪੁਰਨੀ ਆ ਗਈ ਕਹਿੰਦੀ ਮੈਂ।
ਮੈਂ ਕਿਹਾ ਆਹੀ ਆ ਪਹਾੜ ਬਣੇ ਵੇ ਇੱਥੇ ਹੀ।
ਇਹਨਾਂ ਨੇ ਬਣਾਤੇ ਪਹਾੜ ਪਤੰਦਰਾਂ ਨੇ।
ਇੱਥੇ ਹੀ ਫਸੇ ਵੇ ਆ ਤਾਂ। ਹਾਂ, ਮੈਂ ਕਿਹਾ ਇੱਥੇ ਹੀ ਫਸੇ ਵੇ ਆ ਅਸੀਂ।
ਹੂੰ।
ਬਾਬਾ ਟੋਨੇ ਦਾ ਪੈਰ ਆ ਕਰੈਕ ਕਰਤਾ ਉਹਨਾਂ ਨੇ ਰਾਤ ਨੂੰ।
ਉਹ ਤੁਹਾਡੀ ਕੁੱਟ ਕੁੱਟ ਕੇ ਜੀ।
ਹਾਂ, ਅਸੀਂ ਮੈਡੀਕਲ ਕਰਾਤਾ ਤੜਕੇ।
ਹਾਂਜੀ।
ਐਸਪੀ ਹੁੰਦਾ ਸੀ ਸਰਜੀਤ ਸਿੰਘ, ਜਿਹਨੇ ਕੁੱਟਿਆ ਸੀ।
ਠੀਕ ਹੈ ਜੀ।
ਅਸੀਂ ਖਿੱਚ ਲਿਆ।
ਓਹੋ ਜੀ।
ਐਸਪੀ ਟੋਨੇ ਦੇ ਪੈਂਦ ਵਾਲੇ ਪਾਸੇ ਬੈਠਾ ਆ ਕੇ ਤੜਕੇ, ਕਹਿੰਦਾ ਬਾਈ ਬਣ ਕੇ, ਕਹਿੰਦਾ ਯਾਰ ਹੱਲ ਕਰਾ ਯਾਰ।
ਹੂੰ।
ਉਹ ਕਹਿੰਦਾ ਰਾਤ ਵਾਲੀ ਬਾਜ ਕਿੱਧਰ ਗਈ ਜੀ?
<laughs>
ਰਾਤ ਤਾਂ ਕਹਿੰਦੇ ਮਾਰ ਹੀ ਦੇਵਾਂਗੇ। ਉਹ ਨਾ ਕਹਿੰਦਾ ਰਾਤ ਵਾਲੇ ਵਪਾਰੀ ਲੱਦ ਗਏ ਯਾਰ।
ਹਾਂ, ਰਾਤ।
ਉਹ ਮੈਨੂੰ ਕਹਿੰਦਾ ਕਿਸੇ ਨੇ ਪੈਸੇ ਦਿੱਤੇ ਸੀ ਯਾਰ।
ਹੂੰ।
ਪਤਾ ਤਾਂ ਸਾਨੂੰ ਸੀਗਾ ਕਿਹਨੇ ਕਟਾਇਆ,
ਹੂੰ।
ਪਤਾ ਤਾਂ ਹੁੰਦਾ ਹੀ ਆ ਕਿਹੜਾ ਬੰਦਾ ਗਲਤ ਕਰ ਰਿਹਾ।
ਹਾਂਜੀ ਹਾਂਜੀ, ਪਤਾ ਤਾਂ ਹੁੰਦਾ ਹੀ ਹੈ ਜੀ।
ਤੇ ਫੇਰ ਅਸੀਂ ਭਰਾਵਾ ਪੰਗੇ ਫੇਰ ਨਾ ਲੈਣੋਂ ਹਟੇ। ਫੇਰ ਕਾਕੂ ਮਗਰ ਲਾ ਕੇ ਕਹਿੰਦੇ ਉਹਦੀਆਂ ਲੱਤਾਂ ਤੋੜਨੀਆਂ।
ਇਹ ਕਾਕੂ ਕੌਣ ਸੀ ਜੀ?
ਕਾਕੂ ਲੰਡੇ ਵਾਲਾ ਜਿਹੜਾ ਵਿਚਾਰਾ ਮਾਰਤਾ ਸੀ ਬਾਅਦ ਚ।
ਠੀਕ ਹੈ ਜੀ।
ਤੇ ਕਾਕੂ ਤੇ ਐਮਸੀ ਭਰਾਵਾ ਧਰਮਕੋਟ, ਸਾਨੂੰ ਕਹਿੰਦੇ ਸੀਆਈਡੀ ਦੇਤੀ, ਅਸੀਂ ਸਾਰੇ ਧਰਮਕੋਟ ਬੱਚੇ ਕੋਮਲੇ ਵਰਗੇ ਸਾਰੇ।
ਠੀਕ ਹੈ ਜੀ। ਹੂੰ।
ਤੇ ਐਸਐਚਓ ਹੁੰਦਾ ਸੀ ਬਰਾੜ, ਬਰਾੜ ਦੇ ਮੁੰਡੇ ਨੂੰ ਕਹਿੰਦੇ ਗੰਨ ਲੈ ਕੇ ਆ। ਐਸਐਚਓ ਦਾ ਮੁੰਡਾ ਗੰਨ ਲੈ ਕੇ ਆ ਗਿਆ।
ਹੂੰ, ਠੀਕ।
ਐਸਐਚਓ ਨੇ ਰਾਹ 'ਚ ਨਾਕਾ ਲਾ ਕੇ ਫੜ ਲਿਆ।
ਐਸਐਚਓ ਨਹੀਂ ਫੜ ਲਿਆ।
ਉਹ ਕਹਿੰਦਾ ਕਿੱਧਰ ਚੱਲਿਆ? ਕਹਿੰਦਾ ਕਿ ਉੱਧਰ ਵੀਰੇ ਉਹਨਾਂ ਨੇ ਮੰਗਾਈ ਸੀ। ਉਹ ਕਹਿੰਦਾ ਕਿੱਥੇ ਆ ਵੀਰੇ ਹੋਣੀ? ਕਹਿੰਦਾ ਉੱਧਰ ਖੜੇ ਆ। ਸਾਨੂੰ ਪਤਾ ਲੱਗ ਗਿਆ, ਅਸੀਂ ਚੱਕਤੀ ਸਿੰਗਲ ਰੋਡ ਗੱਡੀ।
ਤੁਸੀਂ ਚੱਕਤੀ।
ਐਸਐਚਓ ਸਾਡੇ ਮਗਰ, ਅਸੀਂ ਮੂਹਰੇ ਹੈ ਹੈ ਹੁੰਦੀ ਨਿਕਲ ਗਏ ਅਸੀਂ।
ਠੀਕ ਹੈ ਜੀ, ਹੱਥ ਨਹੀਂ ਆਏ।
ਫੇਰ ਆ ਗਏ ਅਸੀਂ।
ਠੀਕ ਹੈ ਜੀ।
ਫੇਰ ਆ ਗਏ ਭਰਾਵਾ, ਸਾਡਾ ਆਹਮੋ ਸਾਹਮਣਾ ਹੋ ਗਿਆ ਕਾਕੂ ਉਹਨਾਂ ਨੂੰ ਜਮਾਂ।
ਆਹਮੋ ਸਾਹਮਣਾ। ਤੁਹਾਡੇ ਕੋਲੇ ਕੁਛ ਹੈਗਾ ਸੀ?
ਇਹਨਾਂ ਨੇ ਸੈਨ ਲਈਆਂ ਕਾਕੂ ਉਹਨਾਂ ਨੇ, ਸਾਡੇ ਕੋਲੇ ਡੱਕਾ ਨਾ।
ਉਹ ਤੁਹਾਡੀ।
ਤੇ ਰਾਜੂ ਗੱਡੀ ਮੂਹਰੇ ਲਾਈ ਖੜਾ। ਮੈਂ ਕਹਿੰਦਾ ਤੋਰ ਲਾ, ਖੌਂਫੜ ਚ ਮਾਰਨਗੇ।
ਹੂੰ।
ਉਹ ਬੈਕ ਆਏ ਪੌੜੀਆਂ ਚੜ ਗਏ ਤਾਂ ਡਰੇ ਵੇ।
ਠੀਕ ਹੈ, ਠੀਕ ਹੈ ਜੀ।
ਉਹਨਾਂ ਨੂੰ ਐ ਵੀ ਇਹਨਾਂ ਕੋਲ ਅਸਲਾ ਹੋਊ ਸੀ ਤਾਂ ਹੈ ਨਹੀਂ ਸਾਡੇ ਕੋਲ।
ਹਾਂਜੀ।
ਬਹੁਤ ਪੰਗੇ ਲਏ ਅਸੀਂ ਟੋਨਾ ਅੰਦਰ।
ਟੋਨਾ ਅੰਦਰ।
ਟੋਨਾ ਸਾਨੂੰ ਗਾਲਾਂ ਕੱਢੇ, ਕਹਿੰਦਾ ਘਰ ਦੇ ਕੀ ਫਿਰਦੇ ਤੁਸੀਂ।
ਹਿੱਲ ਗਏ ਤੁਸੀਂ।
ਹੋਰ ਰਾਜੂ ਵੀ ਬਾਬਾ ਐਂ ਹੁੰਦਾ ਸੀਗਾ ਡਾਲੇ ਵਾਲਾ।
ਠੀਕ ਹੈ ਜੀ। ਓਏ।
ਇਹ ਤਾਂ ਕਮਲਾ ਇਹ ਹੁੰਦਾ ਸੀਗਾ ਪਤੰਦਰ ਪਹਿਲਾਂ, ਹੁਣ ਤਾਂ ਬਹੁਤ ਸਿਆਣਾ ਬਣ ਗਿਆ।
ਠੀਕ ਹੈ ਜੀ।
ਇਹਦੇ ਨਾਲ ਇੱਕ ਨੋਨਾ ਹੁੰਦਾ ਸੀ ਮੁੰਡਾ, ਸੇਵਕ ਹੁੰਦਾ ਸੀ ਜਿਵੇਂ ਘੋਲਗੇ ਵਾਲਾ, ਚੱਲ ਜੰਟਾ ਹੁੰਦਾ ਸੀ, ਮੈਂ ਹੁੰਦਾ ਸੀ, ਟੋਨਾ ਹੁੰਦਾ ਸੀ, ਕਈ ਜਣੇ ਰਲੇ ਹੁੰਦੇ ਸੀ।
ਹਾਂਜੀ। ਠੀਕ ਹੈ ਜੀ, ਠੀਕ ਆ।
ਤੇ ਅਸੀਂ ਕਈ ਵਾਰੀ ਇੱਕ ਦੂਜੇ ਦੇ ਐਂ ਨਹੀਂ ਹੁੰਦਾ ਸੀ, ਵੇਖ ਲੈ ਬਾਬਾ, ਉਹ ਯਾਰੀਆਂ ਹੁੰਦੀਆਂ ਸੀ ਉਦੋਂ, ਜਮਾ ਹੀ ਨਹੀਂ ਸੀ।
ਬੇਈਮਾਨੀ ਹੈ ਨਹੀਂ ਸੀ। ਦਿਲ 'ਚ ਬੇਈਮਾਨੀ ਰੱਖ ਕੇ ਨਹੀਂ ਤੁਰਦੇ ਸੀ।
ਮੇਰੇ ਪੈਸੇ ਦੇਣ ਆ ਗਏ ਰਾਜੂ ਨੂੰ, ਡਾਲੇ ਵਾਲੇ ਨੂੰ, ਧਰਮਕੋਟ ਵਾਲੇ ਬਾਬੇ ਹੁਣੀ, ਉਹ ਡੀਸੇ ਖਾਂ ਵਾਲੇ, ਜੱਲੇ ਖਾਂ ਵਾਲੇ।
ਹਾਂਜੀ। ਠੀਕ ਹੈ ਜੀ।
ਕਹਿੰਦੇ ਵੀ ਲੰਘਾਉਣਾ।
ਉਹ ਤੁਹਾਡੀ, ਠੀਕ ਹੈ ਜੀ।
ਕਹਿੰਦੇ ਵੀ ਉਹ ਕਹਿੰਦਾ ਫੋਟੋ ਦਿਖਾਓ। ਉਹਨਾਂ ਨੇ ਜੋ ਫੋਟੋ ਦਿਖਾਈ, ਉਹ ਕਹਿੰਦਾ ਪੈਸੇ ਚੱਕੋ, ਡੰਡੀ ਲੱਗੋ ਮੇਰਾ ਭਰਾ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਸਾਲੇ ਬਣਾ ਲੂੰ ਬਾਈ, ਕਹਿੰਦਾ ਤੂੰ ਨਿਕਲੋ ਇੱਥੋਂ ਬਹਿ ਬਹਿ ਕੇ।
ਵੇਖਿਆ ਯਾਰੀ ਤਾਂ ਇਹ।
ਮੁੜ ਕੇ ਮੈਨੂੰ ਉਹਨੇ ਸੱਦਿਆ, ਕਹਿੰਦਾ ਆਪਣੀ ਉਹਨਾਂ ਨਾਲ ਕੋਈ ਹੈਗੀ ਆ? ਮੈਂ ਕਿਹਾ ਹਾਂ। ਕਹਿੰਦਾ ਉਹ ਪੈਸੇ ਦੇਣ ਆਏ ਸੀ ਬਾਈ।
ਹੂੰ।
ਤੇ ਮੈਂ ਕਿਹਾ ਤੂੰ ਲੈ ਲੈਂਦਾ। ਕਹਿੰਦਾ ਤੇਰਾ ਦਿਮਾਗ ਖਰਾਬ ਆ ਸਾਲਿਆ, ਤੇਰੇ ਨਾਂ ਤੇ ਪੈਸੇ ਲੈ ਲੈਂਦਾ।
ਹੂੰ।
ਕਹਿੰਦਾ ਯਾਰ ਦੇ ਨਾਂ ਤੇ, ਕਹਿੰਦਾ ਕੋਈ ਗੱਲ ਆ?
ਹੂੰ।
ਮੈਂ ਕਿਹਾ ਤੂੰ ਕਿਹੜਾ ਮੈਨੂੰ ਮਾਰਨਾ ਸੀ ਭਲਾ? ਨਹੀਂ ਮਾਰਨਾ ਸੀ। ਕਹਿੰਦਾ ਪੈਸੇ ਲੈ ਲਏ ਤਾਂ ਫਰਜ਼ ਕੀ ਰਹਿ ਗਿਆ ਮਗਰ? ਜੋ ਤੇਰੇ ਪੈਸੇ ਹੀ ਫੜ ਲਏ ਫਿਰ ਕੀ ਰਹਿ ਗਿਆ?
ਇਹ ਵੀ ਠੀਕ।
ਵੇਖ ਲੈ, ਇਹੋ ਜਿਹੀਆਂ ਯਾਰੀਆਂ ਹੁੰਦੀਆਂ ਸੀ ਉਹ।
ਸਹੀ ਗੱਲ ਹੈ, ਯਾਰੀ ਤਾਂ ਉਹ ਹੁੰਦੀ ਸੀ।
ਹੈਂ, ਹੁਣ ਨਾਲ ਫਿਰਦੇ ਫਿਰਦਿਆਂ ਦਾ ਪਤਾ ਨਹੀਂ ਕੀ ਕਰ ਜਾਂਦੇ ਇਹ।
ਹੁਣ ਤਾਂ ਜੀ ਬਾਹਲੀਆਂ ਘਟੀਆ ਯਾਰੀਆਂ ਬਣ ਗਈਆਂ ਜੀ।
ਇੱਥੇ ਅੰਗਰੇਜ਼ ਦੀ ਲੱਤ ਤੋੜੀ ਸੀਗੀ, ਆਹੀ ਢਾਬਾ ਸੀ ਨਾ, ਐਸੇ ਢਾਬੇ ਤੇ ਸੀ ਨਾ, ਨਾਲ ਖਾਈ ਜਾਂਦੇ ਸੀ, ਨਾਲ ਪੀ ਜਾਂਦੇ ਸੀ ਸਾਲੇ ਜਿਨ੍ਹਾਂ ਨੇ ਤੜਾਈ ਹੈ।
ਹਾਂਜੀ, ਇਹੀ ਢਾਬਾ ਸੀ। ਹਾਂਜੀ। ਉਹ ਬੰਦੇ ਜੀ।
ਹਾਂ, ਵਿੱਚੋਂ ਟਾਈਮ ਚੁਕਾਉਣ ਵਾਲੇ 20 ਜਾਣੇ ਇਕੱਲੇ ਨੂੰ ਪੈ ਗਏ ਆ ਕੇ, ਫਿਰ ਮਗਰ ਕੀ ਰਹਿ ਗਿਆ?
ਠੀਕ ਹੈ ਜੀ। ਟਾਈਮ ਚੁਕਾਉਣ ਵਾਲੇ। ਸਹੀ ਗੱਲ ਹੈ ਜੀ, ਫਿਰ ਮਗਰ ਕੀ ਰਹਿ ਗਿਆ?
ਠੀਕ ਹੈ ਨਾ?
ਸਹੀ ਗੱਲ ਹੈ ਜੀ।
ਇਹ ਹੁੰਦਾ, ਇਹ ਗੱਲਾਂ ਥੋੜੀ ਸੀ ਕੋਈ ਯਾਰ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਇਹ ਤਾਂ ਗੱਲ ਕਰ, ਹੁਣ ਵਾਲੇ ਤਾਂ ਮੁੰਡੇ ਹੀ ਹੋਰ ਆ।
ਬਣਾਈ ਜਾਂਦੇ ਆ ਵੀਡੀਓ ਕਾਲ। ਹੁਣ ਤਾਂ ਹੋਰ ਆ ਜੀ, ਮੁੰਡੇ ਹੀ ਹੋਰ ਆ।
ਉਦੋਂ ਬਈ ਯਾਰੀਆਂ ਸੀਗੀਆਂ, ਯਾਰੀਆਂ ਪੁੱਗਦੀਆਂ ਸੀ, ਉਦੋਂ ਕੋਈ ਅਸਲੇ ਨਹੀਂ ਹੁੰਦੇ ਸੀ ਇੰਨੇ।
ਉਦੋਂ ਯਾਰੀਆਂ। ਹਾਂਜੀ।
ਨਾਲੇ ਖੰਡੇ ਕਿਰਪਾਨਾਂ ਦੀਆਂ ਲੜਾਈਆਂ ਰਹੀਆਂ।
ਉਦੋਂ ਜੀ।
ਹਾਂ, ਅਸੀਂ ਆ ਤੇਰੇ ਪੈਲਸ 'ਚ ਲੜਨ ਆ ਗਏ ਇੱਥੇ।
ਹੁਣ।
ਅਸੀਂ 315 ਪਹਿਲੀ ਵਾਰ ਵੇਖੀ ਸੀ ਕਿਸੇ ਕੋਲੇ।
ਹਾਂ, ਰਫਲ ਜੀ।
ਹਾਂ, ਘੋਲਗੇ ਵਾਲਾ ਤੇਰਾ ਹੁੰਦਾ ਸੀਗਾ ਮੁੰਡੇ ਦਾ ਕੀ ਨਾਂ ਸੀ ਸਾਡੇ ਦਾ, ਨਛੱਤਰ।
ਨਛੱਤਰ।
ਤੇ ਨਛੱਤਰ ਨੂੰ 315 ਵਾਲਾ ਦਾ ਸੀਗਾ, ਨਛੱਤਰ ਇੱਟ ਲੈ ਕੇ ਉਹਦੇ ਮਗਰ ਪੈ ਗਿਆ। ਕਹਿੰਦਾ ਤਿੱਤਰ ਮਾਰਨ ਵਾਲੀ ਨਾਲ ਡਰਾਉਂਦੇ ਤਾਂ ਸਾਡੇ ਕੋਲੇ ਵੀ ਹੈਗੀ ਹੈ ਘਰੇ ਅਖੇ।
<laughs> ਕਹਿੰਦਾ ਹੈ।
ਹਾਂ, ਉਹ ਕੰਧ ਟੱਪ ਗਿਆ 315 ਵਾਲਾ। ਉਹਨੇ ਕਿ ਇਹਨੂੰ ਐਂ ਨਹੀਂ ਪਤਾ ਹੈ ਕੀ ਹੈ, ਤਾਂ ਇੱਟ ਮਾਰੂ
ਉਹ ਤੁਹਾਡੀ, ਇਹ ਤਾਂ ਇੱਟ ਮਾਰੂਗਾ। ਹਾਂ,
ਜਾਂ ਮੈਨੂੰ ਇਹ ਲੰਘਾਉਣਾ ਪਊ,
ਜਾਂ ਨਿਗਾਉਣਾ ਪਊ। ਉਹ ਡਰ ਗਿਆ ਬੰਦਾ।
ਹਨਾ। ਉਹ ਕੰਧ ਟੱਪ ਗਿਆ। ਅਸੀਂ ਆਵਾਜ਼ ਮਾਰੀ, ਮੈਂ ਕਿਹਾ ਉਹਦੇ ਕੋਲੇ 315, ਕਹਿੰਦਾ ਪਤਾ ਨਹੀਂ ਕੀ ਸੀ, ਜਾਂਦਾ ਵੇਖ ਲਾ, ਕਹਿੰਦਾ ਗੋਲੀ ਵਾਂਗੂ ਸੀ ਇੱਟ ਮੂਹਰੇ।
<laughs>
ਕਹਿੰਦਾ ਤਿੱਤਰ ਮਾਰਨ ਵਾਲੀ ਸੀ ਬਾਬਾ, ਆਪਣੇ ਕੋਲੇ ਵੀ ਹੈਗੀ ਇਹਦੇ ਨਾਲ ਦੀ।
ਇੱਟ ਮੂਹਰੇ।
ਮੈਂ ਕਿਹਾ 315 ਸੀ ਉਹਦੇ ਕੋਲੇ, 2 ਵਜੇ ਦੀ ਲੰਘ ਜਾਂਦੀ ਸਾਲਿਆ।
ਠੀਕ ਹੈ।
ਮੈਂ ਕਿਹਾ
ਉਹ ਰਫਲ ਐਡੀ ਭੈੜੀ ਹੈ ਜੀ।
ਉਹ ਕਹਿੰਦਾ ਫਿਰ ਮੈਨੂੰ ਨਹੀਂ ਪਤਾ ਕੀ ਸੀ, ਕਹਿੰਦਾ ਮੈਂ ਤਾਂ ਕਿਤੇ ਤਿੱਤਰ ਮਾਰਨ ਵਾਲੀ, ਕਹਿੰਦਾ ਆਪਣੇ ਕੋਲੇ ਵੀ ਹੈਗੀ ਆ ਉਹ।
ਉਸੇ ਵਹਿਮ 'ਚ ਹੀ ਉੱਠ ਗਿਆ ਉਹ।
ਹਾਂ, ਉਦੋਂ ਬਾਬਾ ਬੰਦੇ ਖੜਨ ਵਾਲੇ ਹੁੰਦੇ ਸੀ ਯਾਰ,
ਠੀਕ ਹੈ ਜੀ। ਹਾਂਜੀ, ਉਦੋਂ ਬੰਦੇ ਖੜਨ ਵਾਲੇ ਹੁੰਦੇ ਸੀ ਸਾਰੇ।
ਟਾਈਮ ਵੱਜਦੇ ਹੁੰਦੇ ਸੀ, ਕੋਈ ਪੁਲਿਸ ਨੂੰ ਫੋਨ ਨਹੀਂ ਲਾਉਂਦਾ ਹੁੰਦਾ ਸੀ।
ਹੂੰ।
ਪੁਲਿਸ ਨੂੰ ਖਿਲਾਰੇ ਪਿਆਂ ਤੋਂ ਬਾਅਦ ਚ ਪਤਾ ਲੱਗਦਾ ਸੀ ਕਿਹੜੇ ਕਿਹੜਾ ਗਰੁੱਪ ਹਸਪਤਾਲ ਪਿਆ।
ਬਾਅਦ ਚ ਪਤਾ ਲੱਗਦਾ ਸੀ।
ਹਾਂ,
ਹੁਣ ਤਾਂ ਰੌਲਾ ਬੰਦਾ ਹੀ ਮਾਰ ਦਿੰਦੇ ਸੀ ਨਾ, ਉਦੋਂ ਲੜਾਈ ਹੁੰਦੀ ਸੀ, ਕਿਹੜੀ ਗੱਲ ਹੈ ਜੀ।
ਬਿਲਕੁਲ ਹੁੰਦੀ ਸੀ ਬਾਬਾ, ਸਾਡੀ ਕਮਲਜੀਤ ਨਾਲ ਰਹੀ ਹੈ, ਮੋਟੇ ਦੇ ਮੁੰਡੇ ਨਾਲ, ਹਨਾ।
ਹਾਂਜੀ। ਠੀਕ ਹੈ ਜੀ।
ਸਾਰੇ ਇੱਕ ਦੂਜੇ ਨਾਲ ਲੜਦੇ ਰਹੇ ਯਾਰ।
ਠੀਕ ਹੈ ਜੀ।
ਮਤਲਬ ਕਮਲਜੀਤ ਹੁਣ ਸੀ, ਵੇਖ ਲਾ ਤੂੰ, ਅਕਸਰ ਮੰਤਰੀ ਦਾ ਮੁੰਡਾ, ਇਹਦਾ ਜਦੋਂ ਮਰਜ਼ੀ ਪੁਲਿਸ ਨੂੰ ਸੱਦ ਲੈਂਦਾ,
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਪਰ ਨਹੀਂ,
ਅਸੂਲਾਂ ਦੇ ਪੱਕੇ ਸੀ ਬੰਦੇ।
ਦੋ ਹੱਥ ਵੇਂਹਦੇ ਸੀ।
ਵੇਂਹਦੇ ਸੀ ਬੰਦੇ।
ਫੇਰ ਪੁਲਿਸ ਪਾਲਸ ਦਾ ਬਾਅਦ ਚ ਕੰਮ ਸੀ।
ਠੀਕ ਹੈ ਜੀ।
ਤਾਂ ਪੁਰਾਣੀਆਂ ਯਾਰੀਆਂ ਪੁਰਾਣੀਆਂ ਹੀ ਸੀ, ਆਪਾਂ ਤੋਂ ਪਹਿਲਾਂ ਵਾਲੀਆਂ ਏਦੂੰ ਵੀ ਪੱਕੀਆਂ ਸੀ ਬਾਬਾ।
ਏਦੂੰ ਵੀ ਪੱਕੀਆਂ ਸੀ।
ਹਾਂ।
ਠੀਕ ਆ।
ਉਦੋਂ ਕਹਿੰਦੇ ਹੁੰਦੇ ਯਾਰੀ ਜੱਟ ਦੀ ਤੂਤ ਦਾ ਮੋਸਾ, ਕਦੇ ਨਾ ਵਿਚਾਲਿਓਂ ਟੁੱਟਦੀ।
ਉਦੋਂ ਬਣੀਆਂ ਸੀ ਇਹ ਗੱਲਾਂ।
ਹਾਂ। ਮੁੜ ਕੇ ਆ ਸਾਡੇ ਵੇਲੇ ਫੇਰ ਕੁਛ ਯਾਰੀ ਰਹਿ ਗਈ। ਹੁਣ ਤਾਂ ਯਾਰੀ ਨਾਂ ਦੀ ਰਹਿ ਗਈ।
ਹੁਣ ਤਾਂ ਮਾੜਾ ਜਿਹਾ ਕੁਛ ਕਹਿ ਤਾ ਤਾਂ
ਹੁਣ ਤਾਂ ਯਾਰ ਯਾਰ ਬਣ ਜਾਂਦੇ ਆ ਤੇ ਜਦੋਂ ਘਰੇ ਰੋਟੀ ਖਵਾਉਣ ਲਿਆਉਂਦਾ, ਘਰੇ ਧੀ ਭੈਣ ਚੰਗੀ ਵੇਂਹਦਾ, ਯਾਰ ਉੱਥੇ ਅੱਖ ਰੱਖ ਲੈਂਦਾ।
ਹੋਰ ਜੀ।
ਹੈਂ?
ਕੀ ਕਰੂ ਬੰਦਾ?
ਮੈਂ Tari Baba ਵਲੌਗ ਤੇ ਗੱਲ ਪਾਉਣਾ ਵੀ ਕਈ ਵਾਰੀ ਮਜਬੂਰੀ ਵੀ ਬਣ ਜਾਂਦੀ ਆ ਬੰਦੇ ਦੀ।
ਹਾਂਜੀ।
ਤੇ ਕਈ ਵਾਰੀ ਬੰਦਾ ਸਿਦਕ ਵਿਖਾਉਂਦਾ ਹੈ।
ਠੀਕ ਹੈ।
ਮੇਰੀਆਂ ਜਿੱਥੋਂ ਤੱਕ ਲਿਹਾਜ਼ਾਂ ਸੀਗੀਆਂ, ਬੰਦੇ ਮਰ ਗਏ, ਅੱਜ ਉਹ ਮੇਰੀਆਂ ਭੈਣਾਂ ਹੈ।
ਸਹੀ ਗੱਲ ਹੈ ਜੀ।
ਜਵਾਕ ਮਾਮਾ ਕਹਿੰਦੇ ਮੈਨੂੰ।
ਠੀਕ ਹੈ ਜੀ।
ਜਾਨਾ ਉਹਨਾਂ ਵੀ ਹੈ।
ਜਾਨੇ ਆਉਨੇ ਵੀ ਜੀ।
ਹਾਂ, ਕੋਈ ਐਸੀ ਕੋਈ ਜਨਾਨੀ ਕਰੈਕਟਰਲੈਸ ਵੀ ਹੋਊਗੀ ਵਿੱਚੋਂ, ਪਰ ਮੇਰੀ ਭੈਣ ਆ ਉਹ।
ਠੀਕ ਹੈ।
ਕਿਉਂਕਿ ਉਹ ਮੇਰੇ ਦੋਸਤ ਦੇ ਘਰ ਵਾਲੀ ਹੈ।
ਸਹੀ ਗੱਲ ਹੈ।
ਉਹਨੂੰ ਸਮਝਾਇਆ ਹੋਊਗਾ, ਭੈਣੇ ਨਹੀਂ, ਇਹ ਰਾਹ ਨਹੀਂ ਤੁਰਨਾ। ਠੀਕ। ਉਹਦੀ ਪੱਗ ਨੂੰ ਦਾਗ ਨਾ ਲਾ।
ਸਹੀ ਹੈ, ਸਹੀ ਗੱਲ।
ਜਿਹੜੇ ਅੱਜ ਕੱਲ੍ਹ ਵਾਲੇ ਇਹ ਤਾਂ ਭਾਲਦੇ ਇਹੋ ਜਿਹਾ ਕੁਛ। ਇਹ ਕਿਹੜੀਆਂ ਯਾਰੀਆਂ ਬਈ?
ਬਾਬਾ ਜੀ, ਖਾਣ ਤੱਕ ਮਸਲਾ, ਅੱਜ ਕੱਲ੍ਹ ਦੇ ਬੰਦੇ ਖਵਾ ਦੋਗੇ ਤਾਂ ਬੱਲੇ ਬੱਲੇ, ਠੀਕ ਆ ਬਈ, ਤੇ ਕਿੱਦੇ
ਇੱਕ ਦਿਨ ਜਵਾਬ ਦੇ ਦਿਓ, ਮੁੜ ਕੇ ਮੂੰਹ ਮੋਟਾ।
ਫੇਰ ਮੂੰਹ ਮੋਟਾ, ਮਾੜਾ ਜਿਹਾ ਕੁਛ ਕਹਿ ਤਾ ਤੇ ਤਾਂ ਗੁੱਸਾ।
ਅੱਗੇ ਇਹ ਗੱਲਾਂ ਨਹੀਂ ਸੀ ਬਾਈ।
ਅੱਗੇ
ਥੰਮ੍ਹ ਬਣ ਕੇ ਖੜਦੇ ਸੀ ਬੰਦੇ।
ਠੀਕ ਹੈ ਜੀ ਫਿਰ।
ਠੀਕ ਹੈ ਨਾ? ਛੋਟੀ ਜਿਹੀ ਸਟੋਰੀ ਆ, ਮੈਂ ਤੁਹਾਨੂੰ Tari Baba ਵਲੌਗ ਤੇ ਸੁਣਾਉਣਾ ਚੱਲ ਕੇ।
ਠੀਕ ਹੈ ਜੀ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ, ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਫਤਿਹ।